ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਖਾਸ ਬਲਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਪੰਜਾਬ ਦੇ ਉਦਯੋਗ ਅਤੇ ਵਣਜ ਮੰਤਰੀ ਸੰਜੀਵ ਅਰੋੜਾ ਨੇ ਚੰਡੀਗੜ੍ਹ ਦੇ ਵਿੱਚ ਅਹਮ ਪ੍ਰੈਸ ਕਾਨਫਰੰਸ ਕੀਤੀ ਜਿਸ ਵਿੱਚ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਹੁਣ ਤੱਕ 145000 ਕਰੋੜ ਰੁਪਏ ਦਾ ਨਿਵੇਸ਼ ਆ ਚੁੱਕੇ ਤੇ ਹੋਰ ਵੀ ਵਪਾਰੀ ਪੰਜਾਬ ਦੇ ਵਿੱਚ ਨਿਵੇਸ਼ ਕਰਨ ਲਈ ਚੁੱਕਨੇ ਉਹਨਾਂ ਕਿਹਾ ਕਿ ਪੰਜਾਬ ਵਿੱਚ ਲਗਾਤਾਰ ਨਿਵੇਸ਼ ਆ ਰਿਹਾ ਹੈ ਉਹਨੇ ਵੀ ਕਿਹਾ ਕਿ ਹੈਪੀ ਫੋਰਜਿੰਗ ਲਿਮਟਿਡ ਵੱਲੋਂ ਪੰਜਾਬ ਦੇ ਵਿੱਚ 1000 ਕਰੋੜ ਰੁਪਏ ਦਾ ਪ੍ਰੋਜੈਕਟ ਲਗਾਇਆ ਜਾਵੇਗਾ ਉਹਨਾਂ ਕਿਹਾ ਕਿ ਇੰਡਸਟਰੀ ਪਾਲਿਸੀ ਬਣਾਉਣ ਨੂੰ ਲੈ ਕੇ ਜੋ ਸੈਕਟਰ ਕਮੇਟੀਆਂ ਬਣਾਈਆਂ ਗਈਆਂ ਸੀ ਉਹਨਾਂ ਵੱਲੋਂ ਵੀ ਆਪਣੇ ਸੁਝਾਅ ਤੇ ਇਸ ਸਮੱਸਿਆ ਨਾਲ ਸੰਬੰਧੀ ਰਿਪੋਰਟ 1 ਅਕਤੂਬਰ ਤੋਂ ਪਹਿਲਾਂ ਮਿਲ ਜਾਵੇਗੀ ਉਹਨੇ ਕਿਹਾ ਕਿ ਜਲਦ ਹੀ ਪੰਜਾਬ ਦੀ ਨਵੀਂ ਇੰਡਸਟਰੀ ਪਾਲਿਸੀ ਬਣ ਕੇ ਤਿਆਰ ਹੋਵੇਗੀ ਤੇ ਮੈਂ ਅੱਜ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਜਿਹੜਾ ਕਿ ਇੰਡਸਟਰੀ ਡਿਪਾਰਟਮੈਂਟ ਨੇ ਅੰਡਰ ਗਾਈਡੈਂਸ ਆਫ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚਾਲੂ ਕੀਤਾ ਹੈ ਜਿੱਥੇ ਕਿ ਅਸੀਂ ਬੜੇ ਪ੍ਰੋਐਕਟਿਵ ਹੋ ਕੇ ਇਨਵੈਸਟਰਸ ਨੂੰ ਜਿਹੜੇ ਸਾਡੇ ਐਗਜ਼ਿਸਟਿੰਗ ਇਨਵੈਸਟਰਸ ਆ ਪੰਜਾਬ 'ਚ ਉਹਨਾਂ ਨੂੰ ਰੋਕ ਹੀ ਨਹੀਂ ਰਹੇ ਕਿ ਨਵੇਂ ਪ੍ਰੋਜੈਕਸ਼ਨ ਲਈ ਬਾਹਰ ਜਾਓ ਪਰ ਬਾਹਰੋਂ ਵੀ ਅਸੀਂ ਇਨਵੈਸਟਰਸ ਨੂੰ ਇੱਥੇ ਲੈ ਆ ਰਹੇ ਹਾਂ ਇਹ ਹੈਪੀ ਫੋਰਜਿੰਗ ਲੁਧਿਆਣਾ ਦੀ ਕੰਪਨੀ ਹੈ ਔਰ ਇਹ ਇਹਨਾਂ ਦੀ ਜਿਹੜੀ ਮਾਰਕੀਟ ਕੈਪਟਲਾਈਜੇਸ਼ਨ ਹੈ 10000 ਕਰੋੜ ਤੋਂ ਉੱਪਰ ਹੈ ਇਹ ਸਪੈਸ਼ਲ ਸਟੀਲਸ ਵਿੱਚ ਹੈਗੇ ਆ ਜਿਹੜੇ ਕਿ ਆਟੋ ਪਾਰਟਸ ਫੋਰ ਮੇਨਲੀ ਆਟੋ ਐਂਡ ਨੋਨ ਆਟੋ ਫਾਰਮਿੰਗ ਇੰਸਟਮੈਂਟ ਮਤਲਬ ਮਤਲਬ ਹਰ ਚੀਜ਼ ਦੇ ਜਿਹੜੇ ਸਪੈਸ਼ਲ ਪਾਰਟਸ ਮਸ਼ੀਨਰੀ 'ਚ ਲੱਗਦੇ ਆ ਬਣਾਉਂਦੇ ਐ ਐਕਸਪੋਰਟ ਵੀ ਬਹੁਤ ਕਰਦੇ ਆ ਦੇ ਆਰ ਵਨ ਆਫ ਦੀ ਲਾਰਜੈਸਟ ਮੈਨੂਫੈਕਚਰਰਸ ਇਹ ਹਜ਼ਾਰ ਕਰੋੜ ਰੁਪਏ ਦੀ ਨਵੀਂ ਇਨਵੈਸਟਮੈਂਟ ਇਹਨਾਂ ਦੀ ਇਹਨਾਂ ਦੇ ਪਲਾਨ ਚ ਸੀ ਇਹਨਾਂ ਨੂੰ ਬੜੇ ਸਟੇਟਾਂ ਨੇ ਕੰਟੈਕਟ ਕੀਤਾ ਅਸੀਂ ਵੀ ਕੀਤਾ ਮੈਂ ਬੜਾ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਫਾਈਨਲੀ ਇਹਨਾਂ ਨੇ ਪੰਜਾਬ ਨੂੰ ਹੀ ਚੁਣਿਆ ਐਸ ਇਨਵੈਸਟਮੈਂਟ ਲਈ ਇਹਨਾਂ ਕੋਲ ਗੁਜਰਾਤ ਤੋਂ ਵੀ ਆਏ ਮੱਧਿਆ ਪ੍ਰਦੇਸ਼ ਤੋਂ ਆਏ ਬਿਹਾਰ ਤੋਂ ਕਈ ਸਟੇਟਸ ਨੇ ਕੀਤਾ ਇਹ ਆਪਣੇ ਮੂੰਹ ਦਸਨਗੇ ਵੀ ਕਿਉਂ ਇਹਨਾਂ ਨੇ ਪੰਜਾਬ ਨੂੰ ਚੁਣਿਆ ਬਾਕੀ ਸਟੇਟਾਂ ਦੇ ਉੱਪਰ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2022 ਤੋਂ ਬਾਅਦ ਪਿਛਲੀ ਵਾਰੀ ਜਦੋਂ ਮੈਂ ਤੁਹਾਨੂੰ ਐਡਰੈਸ ਕੀਤਾ ਜਿਹੜੀ ਸਾਡੀ ਇਨਵੈਸਟਮੈਂਟ ਸੀਗੀ ਆ ਉਹ ਕੋਈ 140000 ਕਰੋੜ ਸੀ ਔਰ ਉਹਦੇ ਵਿੱਚ ਕੋਈ 4.5 ਲੱਖ ਜਿਹੜੇ ਜੌਬ ਅਪਰਚੂਨਿਟੀਆਂ ਸੀ এমਪਲੋਇਮੈਂਟ ਸੀ ਉਹ 2022 ਤੋਂ ਆਪਣੀ ਸਟੇਟ ਵਿੱਚ ਆ ਚੁੱਕੀਆਂ ਉਹ ਹੁਣ ਫਿਗਰ 1 ਲੱਖ 45 ਹਜ਼ਾਰ ਕਰੋੜ ਤੇ ਪਹੁੰਚ ਗਈ ਹੈ ਪਰ ਰੈਗੂਲਰਲੀ ਉਹ ਵੱਧ ਰਹੀ ਹੈ ਟਾਈਮ ਟੂ ਟਾਈਮ ਜਿਹੜੀਆਂ ਮੇਜਰ ਇਨਵੈਸਟਮੈਂਟਸ ਹੋਣਗੀਆਂ ਅਸੀਂ ਤੁਹਾਨੂੰ ਉਹ ਦੱਸੀ ਜਾਵਾਂਗੇ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਦਾ ਚਾਹੇ ਉਹ ਇੰਡਸਟਰੀ ਡਿਪਾਰਟਮੈਂਟ ਹੈ ਪੰਜਾਬ ਇਨਵੈਸਟ ਹੈ ਪੰਜਾਬ ਡਵੈਲਪਮੈਂਟ ਕਾਉਂਸਲ ਹੈ ਜਿਹੜੇ ਕਿ ਆਲਵੇਸ ਕੰਪੇਅਰ ਕਰਦੇ ਰਹਿੰਦੇ ਆ ਸਾਡੇ ਲਈ ਬੈਂਚਮਾਰਕਿੰਗ ਕਰਦੇ ਬਾਕੀ ਸਟੇਟਾਂ ਦੇ ਕੰਪੈਰੀਟਿਵ ਔਰ ਸਾਨੂੰ ਗਾਈਡੈਂਸ ਵੀ ਮਿਲਦੀ ਰਹਿੰਦੀ ਹੈ ਇਹਨਾਂ ਕੋਲੋਂ ਕਿ ਕਿਹੜੇ ਸਟੈਪ ਸਾਨੂੰ ਅੱਗੇ ਲੈਣੇ ਚਾਹੀਦੇ ਆ ਔਰ ਹੋਰ ਅਸੀਂ بڑے ਸਟੈਪ ਲੈ ਰਹੇ ਆ ਇੰਡਸਟਰੀ ਡਿਪਾਰਟਮੈਂਟ ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਸੀ 24 ਸੈਕਟੋਰਲ ਕਮੇਟੀਆਂ ਸੀ ਉਨ੍ਹਾਂ ਦੇ ਉੱਤੇ ਵੀ ਅਸੀਂ ਕੱਲ ਮੀਟਿੰਗ ਕੀਤੀ ਸਾਰੇ ਏਡੀਸੀਜ਼ ਨਾਲ ਚੇਅਰਮੈਨ ਨਾਲ ਵੀ ਮੈਂ ਰੈਗੂਲਰਲੀ ਇੰਟੈਚ ਹਾਂ ਉਹ ਬਿਲਕੁਲ ਟਾਈਮ ਤੇ ਚੱਲ ਰਹੀਆਂ ਕਮੇਟੀ ਨੂੰ ਅਸੀਂ ਰਿਕਵੈਸਟ ਕੀਤੀ ਸੀ ਕਿ 1 ਅਕਤੂਬਰ ਤੱਕ ਸਾਨੂੰ ਸਾਰੀਆਂ ਰਿਪੋਰਟਸ ਦੇ ਦਿਓ ਪਰ ਉਹ 1 ਅਕਤੂਬਰ ਤੋਂ ਪਹਿਲਾਂ ਹੀ ਸਾਰੀਆਂ ਰਿਪੋਰਟਾਂ ਸਾਡੇ ਕੋਲ ਆ ਜਾਣੀਆਂ ਉਹ ਬੜੀ ਹੈਲਪ ਕਰੇਗੀ ਨਵੀਂ ਪਾਲਿਸੀ ਡਰਾਫਟ ਕਰਨ ਦੀ ਪਰ ਜਿਹੜੀ ਨਵੀਂ ਪਾਲਿਸੀ ਬਣੇਗੀ ਹਰ ਸੈਕਟਰ ਸਪੈਸੀਫਿਕ ਅਸੀਂ ਇਨੀਸ਼ੀਏਟਿਵ ਉਹਦੇ 'ਚ ਲਾਵਾਂਗੇ ਤੇ ਜਲਦੀ ਉਹ ਨਵੀਂ ਪਾਲਿਸੀ ਦਾ ਜਿਹੜਾ ਪ੍ਰੋਸੈਸ ਹੈ 1 ਅਕਤੂਬਰ ਤੋਂ ਬਾਅਦ ਚਾਲੂ ਹੋ ਜਾਏਗਾ ਔਰ ਉਹ ਵੀ ਅਸੀਂ ਬੜੀ ਜਲਦੀ ਲੈ ਕੇ ਆ ਜਾਾਂਗੇ ਔਰ ਮੈਂ ਸ਼ੁਕਰਗੁਜ਼ਾਰ ਆ ਸਾਡੇ ਡਿਪਾਰਟਮੈਂਟ ਦੇ ਅਫਸਰ ਸਹਿਬਾਨ ਦਾ ਚਾਹੇ ਉਹ ਇੰਡਸਟਰੀ ਡਿਪਾਰਟਮੈਂਟ ਹੈ ਪੰਜਾਬ ਇਨਵੈਸਟ ਹੈ ਪੰਜਾਬ ਡਵੈਲਪਮੈਂਟ ਕਾਉਂਸਲ ਹੈ ਜਿਹੜੇ ਕਿ ਆਲਵੇਸ ਕੰਪੇਅਰ ਕਰਦੇ ਰਹਿੰਦੇ ਆ ਸਾਡੇ ਲਈ ਬੈਂਚਮਾਰਕਿੰਗ ਕਰਦੇ ਬਾਕੀ ਸਟੇਟਾਂ ਦੇ ਕੰਪੈਰੀਟਿਵ ਔਰ ਸਾਨੂੰ ਗਾਈਡੈਂਸ ਵੀ ਮਿਲਦੀ ਰਹਿੰਦੀ ਹੈ ਇਹਨਾਂ ਕੋਲੋਂ ਕਿ ਕਿਹੜੇ ਸਟੈਪ ਸਾਨੂੰ ਅੱਗੇ ਲੈਣੇ ਚਾਹੀਦੇ ਆ ਪੰਜਾਬ ਅਪਡੇਟਸ ਦੇ ਖਾਸ ਬਲਟਨ ਦੇ ਵਿੱਚ ਫਿਲਹਾਲ ਨਹੀਂ ਤੁਹ ਬਣ ਰਹੋ ਚੜਦੇ ਕਲਾ ਟਾਈਮ ਟੀਵੀ ਦੇ ਨਾਲ ਧੰਨਵਾਦ